ਜਲੰਧਰ ਦੇ ਕਰਤਾਰਪੁਰ 'ਚ ਨਿਹੰਗ ਸਿੰਘਾਂ ਅਤੇ ਰੇਲਵੇ ਫਾਟਕ ਦੇ ਮੁਲਾਜ਼ਮਾਂ ਦੇ ਵਿਚਕਾਰ ਝਗੜਾ ਹੋ ਗਿਆ, ਲੜਾਈ ਹੋ ਗਈ ਤੇ ਨਿਹੰਗ ਸਿੰਘਾਂ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੋ ਵਿਅਕਤੀ ਜਿਹੜੇ ਆ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਰਿੰਦਰ ਜੀ। ਸੁਰਿੰਦਰ, ਜਿਹੜੇ ਕਰਤਾਰਪੁਰ ਦੇ ਵਿੱਚ ਨਿਹੰਗ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਿੰਘਾਂ ਦੇ ਵੱਲੋਂ ਰੇਲਵੇ ਫਾਟਕ ਦੇ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ, ਇਸ ਬਾਰੇ ਹੋਰ ਤੁਹਾਡੇ ਤੋਂ ਕੀ ਜਾਣਕਾਰੀ ਕਿ ਕਿਵੇਂ ਇਹ ਜਿਹੜਾ ਹਮਲਾ ਹੋਇਆ ਤੇ ਕਿਉਂ ਕੀਤਾ ਗਿਆ, ਕਿਸ ਗੱਲ ਨੂੰ ਲੈ ਕੇ ਇਹ ਪੂਰਾ ਵਿਵਾਦ ਜਿਹੜਾ ਇਹ ਭਖਿਆ?
ਹਾਂ ਬਿਲਕੁਲ ਭਾਵਨਾ, ਇਹ ਕਰਤਾਰਪੁਰ ਦਾ ਜਿਹੜਾ ਫਾਟਕ ਹੈਗਾ, ਮੇਨ ਫਾਟਕ ਹੈਗਾ ਐਸ ਪਚਵੰਜਾ, ਉੱਥੇ ਜਿਹੜਾ ਗੇਟਮੈਨ ਸੀਗਾ ਉਹ ਉਸ ਦੇ ਨਾਲ ਆਰਪੀਐਫ ਦੇ ਜਵਾਨ ਡਿਊਟੀ ਤੇ ਮੌਜੂਦ ਸੀਗੇ ਤੇ ਰੇਲਵੇ ਫਾਟਕ ਬੰਦ ਸੀਗਾ, ਜਿਸ ਦੌਰਾਨ ਕਿ ਨਿਹੰਗ ਸਿੰਘਾਂ ਦੀ ਜੋ ਜਾਣਕਾਰੀ ਮਿਲੀ ਹੈ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਗੱਡੀ ਆਉਂਦੀ ਹੈ ਇੱਕ ਗੱਡੀ ਉੱਥੇ ਗੇਟ ਤੇ ਰੁਕਦੀ ਹੈ, ਫਾਟਕ ਤੇ ਰੁਕਦੀ ਹੈ ਤੇ ਜਿਹੜਾ ਗੇਟਮੈਨ ਤੇ ਮੌਜੂਦ ਆਰਪੀਐਫ ਦਾ ਅਧਿਕਾਰੀ ਸੀਗਾ ਉਸਨੇ ਗੱਡੀ ਸਾਈਡ ਤੇ ਖੜੀ ਕਰਨ ਨੂੰ ਕਿਹਾ, ਜਿਸ ਤੋਂ ਬਾਅਦ ਜਿਹੜੇ ਬਾਣੇ ਦੇ ਵਿੱਚ ਲੋਕ ਆਏ ਸਨ ਉਹ ਥੋੜਾ ਇਤਰਾਜ਼ ਕਰਨ ਲੱਗੇ, ਗੁੱਸਾ ਹੋਣ ਲੱਗੇ ਤਾਂ ਆਪਸ 'ਚ ਇਹਨਾਂ ਦੀ ਤਕਰਾਰ ਹੋਈ। ਗੇਟਮੈਨ, ਆਰਪੀਐਫ ਜਵਾਨ ਤੇ ਨਿਹੰਗ ਨਿਹੰਗ ਦੇ ਬਾਣੇ ਵਿੱਚ ਜਿਹੜੇ ਲੋਕ ਆਏ ਸੀਗੇ ਉਹਨਾਂ ਦੀ ਆਪਸ ਵਿੱਚ ਤਾਂ ਕਾਫੀ ਤਕਰਾਰ ਵਧਣ ਤੋਂ ਬਾਅਦ ਜਦੋਂ ਅੱਗ ਬਬੂਲਾ ਹੋਏ ਤੇ ਅੱਗ ਬਬੂਲਾ ਹੋਏ ਤੇ ਉਹਨਾਂ ਨੇ ਜਿਹੜੇ ਕਿ ਨਿਹੰਗ ਸਿੰਘ ਸੀਗੇ, ਉਹਨਾਂ ਨੇ ਗੇਟਮੈਨ ਦੇ ਨਾਲ ਜਿਹੜਾ ਆਰਪੀਐਫ ਜਵਾਨ ਸੀਗਾ ਉਹਦੀ ਤੇਜ਼ਧਾਰ ਹਥਿਆਰ ਨਾਲ ਉਹਦੀ ਬਾਂਹ ਤੇ ਹਮਲਾ ਕਰਤਾ, ਜਿਸ ਦੇ ਨਾਲ ਉਹਦੀ ਬਾਂਹ ਵੱਢੀ ਗਈ। ਹਾਲਾਂਕਿ ਇਸ ਦੌਰਾਨ ਆਰਪੀਐਫ ਦੇ ਜਵਾਨ ਨੂੰ ਤੇ ਜਿਹੜਾ ਗੇਟਮੈਨ ਸੀਗਾ ਉਹਨੂੰ ਹਸਪਤਾਲ ਜ਼ਰੂਰ ਦਾਖਲ ਕਰ ਦਿੱਤਾ ਗਿਆ। ਇਸ ਦੇ ਵਿੱਚ ਹੁਣ ਅਗਲੀ ਕਾਰਵਾਈ ਜਿਹੜੀ ਹੈਗੀ ਆ ਥਾਣਾ ਐਸਐਚਓ ਜਿਹੜਾ ਕਰਤਾਰਪੁਰ ਹੈਗਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਉਹਨਾਂ ਵੱਲੋਂ ਹੀ ਜਿਹੜੇ ਬਿਆਨ ਹੈਗੇ ਅਗਲੇ ਆਉਣਗੇ ਕਿ ਕੀ ਹਾਲਾਤ ਹੈਗੇ ਨੇ ਗੇਟ ਦੇ ਜਾਂ ਆਰਪੀਐਫ ਜਵਾਨ ਦੇ, ਇਹ ਹਜੇ ਪੂਰੀ ਤਰ੍ਹਾਂ ਨਾਲ ਸਪਸ਼ਟ ਨਹੀਂ ਹੈਗਾ। ਇਹਦੇ ਬਾਬਤ ਵੀ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ, ਪਰ ਫਿਲਹਾਲ ਇਹ ਦੱਸਿਆ ਜਾ ਰਿਹਾ ਕਿ ਦੋਨੇ ਜਿਹੜੇ ਗੇਟਮੈਨ ਤੇ ਅਧਿਕਾਰੀ ਹੈਗੇ ਨੇ, ਜਵਾਨ ਹੈਗਾ ਆਰਪੀਐਫ ਦਾ, ਉਹ ਦੋਨੇ ਹਸਪਤਾਲ ਦਾਖਲ ਹੈਗੇ ਨੇ। ਜੀ।
ਧੰਨਵਾਦ ਸੁਰਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਲੰਧਰ ਦੇ ਕਰਤਾਰਪੁਰ ਦੇ ਵਿੱਚ ਰੇਲਵੇ ਫਾਟਕ ਦੇ ਮੁਲਾਜ਼ਮਾਂ ਤੇ ਹਮਲਾ ਹੋਇਆ। ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਵਿਅਕਤੀਆਂ ਦੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਹਮਲੇ ਦਾ ਕਾਰਨ ਦੋਵਾਂ ਦੇ ਵਿੱਚ ਇੱਕ ਵਿਵਾਦ ਹੋ ਗਿਆ ਸੀਗਾ। ਉਹ ਵਿਵਾਦ ਇਸ ਲਈ ਹੋਇਆ ਸੀ ਕਿਉਂਕਿ ਰੇਲਵੇ ਫਾਟਕ ਕ੍ਰੋਸ ਕਰਦੇ ਦੋਵਾਂ ਦੇ ਵਿੱਚ ਝਗੜਾ ਜਿਹੜਾ ਹੁੰਦਾ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਉਸਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਉਹ ਜ਼ਖਮੀ ਹੋ ਜਾਂਦੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਜਲੰਧਰ ਦੇ ਕਰਤਾਰਪੁਰ ਦੇ ਮੁੱਖ ਰੇਲਵੇ ਕ੍ਰੋਸਿੰਗ ਤੋਂ ਵੱਡੀ ਖਬਰ ਇਹ ਸਾਹਮਣੇ ਆਈ ਹੈ ਕਿ ਜਿੱਥੇ ਆਰਪੀਐਫ ਦੇ ਜਵਾਨ ਤੇ ਹਮਲੇ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਦੇ ਵਿੱਚ ਇੱਕ ਆਰਪੀਐਫ ਮੁਲਾਜ਼ਮ ਦੀ ਜਿਹੜੇ ਉਸ ਤੇ ਬੁਰੀ ਤਰ੍ਹਾਂ ਬਾਂਹ ਤੇ ਸੱਟ ਲੱਗੀ ਹੈ ਤੇ ਹਸਪਤਾਲ ਦੇ ਵਿੱਚ ਉਹ ਦਾਖਲ ਹੈ ਤੇ ਹਮਲਾਵਰਾਂ ਵੱਲੋਂ ਗੇਟਮੈਨ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ। ਇਸ ਘਟਨਾ 'ਚ ਜ਼ਖਮੀ ਹੋਏ ਦੋਵੇਂ ਵਿਅਕਤੀਆਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਹਾਦਸਾ ਰੇਲਵੇ ਕ੍ਰੋਸਿੰਗ ਦੇ ਫਾਟਕ ਨੰਬਰ ਐਸ ਪਚਵੰਜਾ ਤੇ ਵਾਪਰਿਆ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਇੰਚਾਰਜ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜਿਹੜੀ ਆ ਸ਼ੁਰੂ ਕਰ ਦਿੱਤੀ ਆ ਤੇ ਅੱਗੇ ਦੀ ਹੁਣ ਕਾਰਵਾਈ ਹੋ ਰਹੀ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।